ਅੱਜ 9 ਪ੍ਰੋਜੈਕਟਾਂ ਦੇ 13.25 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਨੇ, ਉਹ ਜਾਂ ਸ਼ੁਰੂ ਕੀਤੇ ਗਏ ਨੇ ਤੇ ਜਾਂ ਉਹਨਾਂ ਦਾ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਜ ਸਕੂਲਾਂ ਦੇ ਵਿੱਚ ਤਕਰੀਬਨ 1.75 ਕਰੋੜ ਰੁਪਏ ਦੀ ਲਾਗਤ ਦੇ ਨਾਲ ਕਲਾਸਰੂਮਸ ਬਣਨੇ ਨੇ, ਸਾਇੰਸ ਲੈਬਸ ਬਣਨੀਆਂ ਨੇ, ਕੋਈ ਖੇਡ ਦੀ ਫੈਸਿਲਿਟੀ ਬਣਨੀ ਆ ਉੱਥੇ। ਔਰ ਇੱਥੇ ਮੰਡੀ ਦੇ ਵਿੱਚ ਉੱਭਾਵਾਲ ਔਰ ਜਖੇਪਲ ਮੰਡੀਆਂ ਦੇ ਵਿੱਚ ਸ਼ੈੱਡ ਬਣਨੇ ਨੇ ਔਰ ਚੀਮੇ ਦੇ ਵਿੱਚ 10.75 ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਦੀ ਅੰਡਰਗਰਾਉਂਡ ਪਾਈਪਲਾਈਨ 11 ਕਿਲੋਮੀਟਰ, ਜਿਹਦੇ ਨਾਲ 1000 ਘਰਾਂ ਨੂੰ ਸੀਵਰੇਜ ਦਾ ਕਨੈਕਸ਼ਨ ਹੈ ਜਿਹੜਾ ਉਹ ਮਿਲ ਜੂਗਾ। ਸੋ ਇਹ ਅੱਜ 9 ਪ੍ਰੋਜੈਕਟ ਨੇ 13.25 ਕਰੋੜ ਰੁਪਏ ਦੀ ਲਾਗਤ ਦੇ ਨਾਲ, ਜਿਹੜੇ ਕਿ ਅੱਜ ਸੁਨਾਮ ਦੇ ਵਿੱਚ ਜਿਨ੍ਹਾਂ ਦੀ ਸ਼ੁਰੂਆਤ ਜਾਂ ਉਹਨਾਂ ਦਾ ਕੰਪਲੀਸ਼ਨ ਦੇ ਉੱਪਰ ਉਦਘਾਟਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ।
ਕੋਈ ਹੋਰ ਵੀ ਵੱਡੇ ਪ੍ਰੋਜੈਕਟ ਨੇ ਜਿਹੜੇ ਲਿਆਂਦੇ ਜਾ ਰਹੇ ਨੇ?
ਸਾਰੇ ਆਉਣਗੇ ਜੀ, ਸਾਰੇ ਪ੍ਰੋਜੈਕਟ ਆਉਣਗੇ, ਵੱਡੇ ਨੇ, ਛੋਟੇ ਨੇ। ਜਿਸ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੈ, ਹਲਕੇ ਨੂੰ ਜ਼ਰੂਰਤ ਹੈ, ਉਹ ਲਿਆਂਦਾ ਜਾਊਗਾ ਤੇ ਕੰਪਲੀਟ ਕੀਤਾ ਜਾਊਗਾ।
ਸਰ, ਸੁਨਾਮ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਕੁਝ ਦਿਨਾਂ ਤੋਂ ਇਹ ਮੈਨੂੰ ਪਤਾ ਲੱਗ ਰਿਹਾ ਸੀਗਾ, ਜਿਹਦੀ ਵਜ੍ਹਾ ਕਰਕੇ ਕੱਲ ਮੇਰੀ ਡਾਕਟਰ ਬਲਵੀਰ ਜੀ ਨਾਲ ਗੱਲ ਹੋਈ ਤੇ ਅੱਜ ਪੂਰੇ ਦੇ ਪੂਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਿਵਲ ਸਰਜਨ ਵੀ ਆਏ ਸੀਗੇ। ਸਾਰੀਆਂ ਟੀਮਾਂ ਨੇ ਜਿਹੜੀਆਂ ਅਸੀਂ 23 ਟੀਮਾਂ ਬਣਾ ਕੇ ਸੁਨਾਮ ਸ਼ਹਿਰ ਦੇ ਵਿੱਚ ਉਹਨਾਂ ਨੂੰ ਡਿਊਟੀ ਲਾ ਦਿੱਤੀ ਹੈ। 10 ਅਕਤੂਬਰ ਤੱਕ ਇਹ ਜਿਹੜੀਆਂ 23 ਟੀਮਾਂ ਨੇ 23 ਵਾਰਡਾਂ ਦੇ ਵਿੱਚ ਆਉਣ ਵਾਲੇ 20 ਦਿਨਾਂ ਦੇ ਵਿੱਚ ਇਹ ਇਕੱਲੇ ਇਕੱਲੇ ਘਰ ਦਾ ਸਰਵੇ ਕਰਨਗੀਆਂ, ਤਾਂ ਕਿ ਕਿਸੇ ਨੂੰ ਚਾਹੇ ਕੋਈ ਚਿਕਨਗੁਨੀਆ ਦਾ ਪ੍ਰੋਬਲਮ ਹੋ ਰਹੀ ਹੈ, ਕੋਈ ਹੱਡ ਭੰਨਣੀ ਲੱਗ ਰਹੀ ਹੈ, ਕੋਈ ਫੀਵਰ ਲੱਗ ਰਿਹਾ ਹੈ, ਸੋ ਇਹ ਸਾਰਾ ਇਕੱਲਾ ਇਕੱਲਾ ਟੈਸਟ ਹੈ ਜਿਹੜਾ ਉਹ ਕੀਤਾ ਜਾਏਗਾ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਨੂੰ ਜਿਹੜੇ ਵੀ ਕੋਈ ਸਿੰਪਟਮਸ ਲੱਗ ਰਹੇ ਨੇ, ਕੋਈ ਥੋੜਾ ਜਿਹਾ ਵੀ ਮਹਿਸੂਸ ਹੋ ਰਿਹਾ ਹੈ, ਤਾਂ ਸੰਗਣਾ ਨਹੀਂ ਹੈਗਾ। ਇਮੀਡੀਏਟਲੀ ਪਹਿਲ ਦੇ ਪ੍ਰਾਇੋਰਟੀ ਦੇ ਆਧਾਰ ਤੇ ਜਾ ਕੇ ਸਿਵਲ ਹਸਪੀਟਲ ਜਾ ਕੇ ਆਪਦੇ ਟੈਸਟ ਜਿਹੜੇ ਉਹ ਕਰਾਓ।